ਹੈਲੋ ਗਾਇਜ਼, ਅੱਜ ਆਪਾਂ ਕਰਾਂਗੇ ਤੁਹਾਡੀ 10ਵੀਂ ਦੀ ਪਾਠ ਪੁਸਤਕ ਵੰਨਗੀ। ਵੰਨਗੀ ਦੇ ਵਿੱਚੋਂ ਕਹਾਣੀ ਹੈ ਜੋ ਕੁਲਵੰਤ ਸਿੰਘ ਵਿਰਕ ਦੀ ਲਿਖੀ ਹੋਈ ਧਰਤੀ ਹੇਠਲਾ ਬਲਦ। ਕਹਾਣੀ ਦਾ ਨਾਮ ਹੈ ਧਰਤੀ ਹੇਠਲਾ ਬਲਦ, ਜੋ ਕਿ ਕੁਲਵੰਤ ਸਿੰਘ ਵਿਰਕ ਦੀ ਲਿਖੀ ਹੋਈ ਹੈ। ਕੁਲਵੰਤ ਸਿੰਘ ਵਿਰਕ ਦੀ ਕਹਾਣੀ ਧਰਤੀ ਹੇਠਲਾ ਬਲਦ ਦਾ ਸਾਰ ਆਪਣੇ ਸ਼ਬਦਾਂ ਵਿੱਚ ਲਿਖੋ। ਧਰਤੀ ਹੇਠਲਾ ਬਲਦ ਕੁਲਵੰਤ ਸਿੰਘ ਵਿਰਕ ਦੀ ਲਿਖੀ ਕਹਾਣੀ ਹੈ। ਇਸ ਦਾ ਸਾਰ ਇਸ ਪ੍ਰਕਾਰ ਹੈ। ਛੁੱਟੀ ਆਇਆ ਫੌਜੀ ਮਾਨ ਸਿੰਘ ਟਾਂਗੇ ਤੇ ਆਪਣੇ ਫੌਜੀ ਦੋਸਤ ਕਰਮ ਸਿੰਘ ਦੇ ਪਿੰਡ ਠੱਠੀ ਖਾਰਾ, ਜੋ ਕਿ ਅੰਮ੍ਰਿਤਸਰ ਦੇ ਨੇੜੇ ਸੀ, ਉੱਥੇ ਜਾ ਰਿਹਾ ਸੀ। ਛੁੱਟੀ ਆਉਣ ਸਮੇਂ ਕਰਮ ਸਿੰਘ ਨੇ ਮਾਨ ਸਿੰਘ ਨੂੰ ਕਿਹਾ ਕਿ ਉਹ ਉਹਨਾਂ ਦੇ ਘਰ ਵੀ ਹੁੰਦਾ ਆਵੇ। ਕਰਮ ਸਿੰਘ ਦਾ ਪਿੰਡ ਕਿਹੜਾ ਸੀ? ਠੱਠੀ ਖਾਰਾ। ਔਰ ਮਾਨ ਸਿੰਘ ਦਾ ਕਿਹੜਾ ਸੀ? ਮਾਨ ਸਿੰਘ ਦਾ ਸੀ ਚੂੜਕਾਣਾ, ਜੋ ਕਿ 50 ਕੋਹਾਂ ਤੋਂ ਘੱਟ ਦੂਰ ਸੀ ਅੰਮ੍ਰਿਤਸਰ। ਅੰਮ੍ਰਿਤਸਰ ਤੋਂ ਉਹਦਾ ਪਿੰਡ ਜਿਹੜਾ ਠੱਠੀ ਖਾਰਾ ਤੋਂ ਚੂੜਕਾਣਾ ਕਿੰਨੀ ਦੂਰ ਸੀ? 50 ਕੋਹਾਂ ਤੋਂ ਘੱਟ। ਛੁੱਟੀ ਆਉਣ ਸਮੇਂ ਕਰਮ ਸਿੰਘ ਨੇ ਮਾਨ ਸਿੰਘ ਨੂੰ ਕਿਹਾ ਕਿ ਉਹ ਉਹਨਾਂ ਦੇ ਘਰ ਵੀ ਹੁੰਦਾ ਆਵੇ ਅਤੇ ਤਰਨਤਾਰਨ, ਖਡੂਰ ਸਾਹਿਬ ਅਤੇ ਗੋਇੰਦਵਾਲ ਸਾਹਿਬ ਦੇ ਗੁਰਦੁਆਰਿਆਂ ਵਿੱਚ ਮੱਥਾ ਵੀ ਟੇਕ ਆਵੇ। ਮਾਨ ਸਿੰਘ ਤੇ ਕਰਮ ਸਿੰਘ ਦੋਵੇਂ ਹੀ ਇੱਕੋ ਬਟਾਲੀਅਨ ਵਿੱਚ ਬਰਮਾ ਦੇ ਫਰੰਟ ਤੇ ਲੜ ਰਹੇ ਸਨ। ਮਾਨ ਸਿੰਘ ਨੇ ਕਰਮ ਸਿੰਘ ਦੇ ਘਰ ਆ ਕੇ ਡਿਉਢੀ ਵਿੱਚ ਬੈਠੇ ਬਾਬੇ ਨੂੰ ਦੱਸਿਆ ਕਿ ਉਹ ਚੂੜਕਾਣੇ ਤੋਂ ਮਾਨ ਸਿੰਘ ਹੈ। ਮਾਨ ਸਿੰਘ ਕਿੱਥੋਂ ਆਇਆ ਸੀ? ਚੂੜਕਾਣੇ ਤੋਂ, ਕਰਮ ਸਿੰਘ ਦਾ ਦੋਸਤ। ਬਾਬੇ ਨੇ ਮਾਨ ਸਿੰਘ ਨੂੰ ਜੀ ਆਇਆਂ ਕਹਿੰਦਿਆਂ ਬੈਠਣ ਲਈ ਕਿਹਾ। ਮਾਨ ਸਿੰਘ ਦੇ ਆਉਣ ਤੇ ਬਾਬਾ ਕੁਝ ਔਖਾ ਜਿਹਾ ਲੱਗ ਰਿਹਾ ਸੀ। ਮਾਨ ਸਿੰਘ ਨੂੰ ਆਪਣੀ ਇਸ ਆਓ ਭਗਤ ਤੇ ਹੈਰਾਨੀ ਹੋਈ। ਉਸ ਨੇ ਬਾਬੇ ਨੂੰ ਪੁੱਛਿਆ ਕਿ ਉਹ ਕਰਮ ਸਿੰਘ ਦੇ ਬਾਪ ਹਨ? ਬਾਬੇ ਨੇ ਹਾਂ ਵਿੱਚ ਜਵਾਬ ਦਿੱਤਾ। ਬਾਬੇ ਨੇ ਅੰਦਰ ਜਾ ਕੇ ਮਾਨ ਸਿੰਘ ਦੇ ਆਉਣ ਬਾਰੇ ਦੱਸਿਆ, ਚਾਹ ਲਿਆਉਣ ਲਈ ਕਿਹਾ। ਉਹ ਮੁੜ ਕੇ ਡਿਉਢੀ ਵਿੱਚ ਆਉਣ ਤੋਂ ਡਰਦਾ ਸੀ, ਪਰ ਅੰਤ ਉਹ ਡਿਉਢੀ ਵਿੱਚ ਆ ਹੀ ਗਿਆ। ਮਾਨ ਸਿੰਘ ਨੇ ਕਰਮ ਸਿੰਘ ਦੇ ਛੋਟੇ ਭਰਾ ਜਸਵੰਤ ਸਿੰਘ ਬਾਰੇ ਪੁੱਛਿਆ। ਜਸਵੰਤ ਸਿੰਘ ਕੌਣ ਸੀ? ਕਰਮ ਸਿੰਘ ਦਾ ਛੋਟਾ ਭਰਾ। ਮਾਨ ਸਿੰਘ ਨੇ ਕਰਮ ਸਿੰਘ ਦੇ ਛੋਟੇ ਭਰਾ ਜਸਵੰਤ ਸਿੰਘ ਬਾਰੇ ਪੁੱਛਿਆ ਤਾਂ ਬਾਬੇ ਨੇ ਕਿਹਾ ਕਿ ਉਹ ਚਰੀ ਦੀ ਗੱਡ ਲੈ ਕੇ ਹੁਣੇ ਆਵੇਗਾ। ਮਾਨ ਸਿੰਘ ਨੇ ਚਾਹ ਲੈ ਕੇ ਆਈ ਬੇਬੇ ਨੂੰ ਸਤਿ ਸ੍ਰੀ ਅਕਾਲ ਬੁਲਾਈ ਤੇ ਉਸ ਵੱਲ ਹੱਸਦੀਆਂ ਅੱਖਾਂ ਨਾਲ ਦੇਖਿਆ। ਉਸ ਨੇ ਬਾਬੇ ਤੋਂ ਚਾਹ ਵਾਲੀ ਗੜਵੀ ਤੇ ਕੌਲੀ ਫੜ ਲਈ ਤੇ ਬੇਬੇ ਵਾਪਸ ਚਲੀ ਗਈ। ਮਾਨ ਸਿੰਘ ਨੇ ਫੈਸਲਾ ਕੀਤਾ ਕਿ ਉਹ ਇੱਕ ਰਾਤ ਰਹਿ ਕੇ ਵਾਪਸ ਚਲਾ ਜਾਵੇਗਾ। ਰਾਤ ਨੂੰ ਜਸਵੰਤ ਸਿੰਘ ਦੇ ਆਉਣ 'ਤੇ ਇਸ ਰੌਣਕ ਵਿੱਚ ਕੁਝ ਖੁੱਲ੍ਹੀਆਂ ਗੱਲਾਂ-ਬਾਤਾਂ ਹੋਣ ਲੱਗੀਆਂ। ਮਾਨ ਸਿੰਘ ਨੇ ਦੱਸਿਆ ਕਿ ਬਰਮਾ ਦੀ ਲੜਾਈ ਵਿੱਚ ਕਰਮ ਸਿੰਘ ਦੀ ਗੋਲੀ ਬਹੁਤ ਪ੍ਰਸਿੱਧ ਹੋਈ ਹੈ। ਮਾਨ ਸਿੰਘ ਨੂੰ ਉਮੀਦ ਸੀ ਕਿ ਉਹ ਘਰ ਕੇ ਉਹ ਬਹੁਤ ਸਾਰੀਆਂ ਗੱਲਾਂ ਪੁੱਛਣਗੇ, ਪਰ ਇੱਥੇ ਤਾਂ ਇਸ ਗੱਲ ਨੂੰ ਕੋਈ ਸੁਣਦਾ ਹੀ ਨਹੀਂ ਸੀ। ਬਾਬੇ ਦੇ ਪੁੱਛਣ 'ਤੇ ਜਸਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਪਾਣੀ ਦੀ ਵਾਰੀ ਪਰਸੋਂ ਸਵੇਰੇ 3 ਵਜੇ ਲੱਗਣੀ ਹੈ। ਮਾਨ ਸਿੰਘ ਨੇ ਕਿਹਾ ਕਿ ਫੌਜ ਵਿੱਚ ਭਰਤੀ ਹੋ ਕੇ ਕਰਮ ਸਿੰਘ ਪਹਿਰ ਰਾਤ ਉੱਠਣ ਤੋਂ ਤਾਂ ਬਚ ਗਿਆ ਹੈ। ਮਾਨ ਸਿੰਘ ਨੇ ਦੱਸਿਆ ਕਿ ਉਸ ਨੂੰ ਕਰਮ ਸਿੰਘ ਨੂੰ, ਭਾਵ ਕਿ ਕਰਮ ਸਿੰਘ ਨੂੰ, ਮਾਨ ਸਿੰਘ ਨੇ ਦੱਸਿਆ ਕਿ ਉਸ ਨੂੰ ਫੌਜ ਵਿੱਚ ਸਵੇਰੇ ਉੱਠਣ ਦਾ ਬਹੁਤ ਆਲਸ ਹੈ। ਰੋਟੀ ਲਈ ਉਹਨਾਂ ਕਾਫ਼ੀ ਉਚੇਚ ਕੀਤਾ ਹੋਇਆ ਸੀ। ਰੋਟੀ ਖਾਂਦੇ ਮਾਨ ਸਿੰਘ ਨੂੰ ਜਸਵੰਤ ਸਿੰਘ ਪੱਖਾ ਝੱਲ ਰਿਹਾ ਸੀ। ਮਾਨ ਸਿੰਘ ਦੇ ਦਿਲ ਵਿੱਚੋਂ ਇਹ ਖ਼ਿਆਲ ਨਿਕਲ ਗਿਆ ਕਿ ਘਰ ਵਾਲੇ ਉਸ ਵੱਲ ਧਿਆਨ ਨਹੀਂ ਦੇ ਰਹੇ। ਮਾਨ ਸਿੰਘ ਦੀ ਮੰਜੀ ਕੋਲ ਆਏ ਕਰਮ ਸਿੰਘ ਦੇ ਛੋਟੇ ਜਿਹੇ ਮੁੰਡੇ ਨੂੰ ਮਾਨ ਸਿੰਘ ਨੇ ਕੁੱਛੜ ਚੁੱਕ ਲਿਆ ਤੇ ਉਸ ਨੂੰ ਕਹਿਣ ਲੱਗਾ ਕਿ ਜੇਕਰ ਉਸ ਨੇ ਆਪਣੇ ਬਾਪੂ ਕੋਲ ਚੱਲਣਾ ਹੈ ਤਾਂ ਉਸ ਨਾਲ ਚੱਲੇ। ਬਾਪੂ ਜੀ ਨੂੰ ਇਹ ਗੱਲ ਸੂਲ ਵਾਂਗ ਚੁੱਭੀ ਤੇ ਉਸ ਦੇ ਕਹਿਣ 'ਤੇ ਬੇਬੇ ਮੁੰਡੇ ਨੂੰ ਚੁੱਕ ਕੇ ਲੈ ਗਈ। ਮਾਨ ਸਿੰਘ ਦੇ ਨਾਲ ਤਰਨ ਤਾਰਨ ਗੁਰਦੁਆਰੇ ਮੱਥਾ ਟੇਕਣ ਲਈ ਜਾਂਦੇ ਸਮੇਂ ਜਸਵੰਤ ਸਿੰਘ। ਮਾਨ ਸਿੰਘ ਦੇ ਨਾਲ ਤਰਨ ਤਾਰਨ ਗੁਰਦੁਆਰੇ ਮੱਥਾ ਟੇਕਣ ਲਈ ਜਾਂਦੇ ਸਮੇਂ ਜਸਵੰਤ ਸਿੰਘ ਕੁਝ ਘੁੱਟਿਆ ਜਿਹਾ ਹੀ ਰਿਹਾ। ਰਾਹ ਵਿੱਚ ਮਿਲਦੇ ਵਾਕਫ਼ ਬੰਦਿਆਂ ਨੂੰ ਉਹ ਦੂਰੋਂ ਹੀ ਫ਼ਤਿਹ ਬੁਲਾ ਕੇ ਅਗਾਂਹ ਤੁਰ ਪੈਂਦਾ। ਪਰ ਮਾਨ ਸਿੰਘ ਦਾ ਜੀਅ ਕਰਦਾ ਸੀ ਕਿ ਉਹ ਆਪ ਰੁਕ ਕੇ ਲੋਕਾਂ ਨਾਲ ਗੱਲਾਂ-ਬਾਤਾਂ ਕਰੇ।
ਪਿੰਡ ਮੁੜ ਕੇ ਮਾਨ ਸਿੰਘ ਵਾਪਸ ਜਾਣ ਦੀਆਂ ਸਲਾਹਾਂ ਵਿੱਚ ਸੀ। ਅੰਮ੍ਰਿਤਸਰ ਤੋਂ ਰਾਤ ਦੀ ਗੱਡੀ ਫੜ ਕੇ ਉਹ ਸਵੇਰੇ ਪਿੰਡ ਪਹੁੰਚ ਸਕਦਾ ਸੀ। ਆਪੋ-ਆਪਣੀ ਥਾਂ ਭਾਵੇਂ ਸਾਰਿਆਂ ਨੇ ਹੀ ਉਸ ਲਈ ਉਚੇਚ ਕੀਤਾ ਸੀ, ਪਰ ਉਸ ਨੂੰ ਇਸ ਫੇਰੇ ਦਾ ਆਸ ਤੋਂ ਬਹੁਤ ਘੱਟ ਸੁਆਦ ਆਇਆ ਸੀ। ਉਹ ਡਿਉਢੀ ਵਿੱਚ ਇਕੱਲਾ ਹੀ ਸੀ ਕਿ ਡਾਕੀਆ ਮੰਜੀ 'ਤੇ ਆਣ ਬੈਠਾ। ਡਾਕੀਆ, ਪੋਸਟਮੈਨ, ਜੋ ਮੰਜੀ 'ਤੇ ਆਣ ਬੈਠਾ। ਕੌਣ ਆਇਆ? ਡਾਕੀਆ ਆਇਆ। ਮਾਨ ਸਿੰਘ ਦੇ ਪੁੱਛਣ 'ਤੇ ਉਸਨੇ ਦੱਸਿਆ ਕਿ ਉਹ ਕਰਮ ਸਿੰਘ ਦੀ ਪੈਨਸ਼ਨ ਲੈ ਕੇ ਆਇਆ ਹੈ। ਕਿਹਦੀ? ਕਰਮ ਸਿੰਘ ਦੀ। ਕੀ ਲੈ ਕੇ ਆਇਆ ਹੈ? ਪੈਨਸ਼ਨ ਲੈ ਕੇ ਆਇਆ ਹੈ। ਕਿਸਨੇ ਦੱਸਿਆ? ਡਾਕੀਏ ਨੇ। ਡਾਕੀਏ ਤੋਂ ਕਰਮ ਸਿੰਘ ਦੇ ਸ਼ਹੀਦ ਹੋਣ ਬਾਰੇ ਜਾਣ ਕੇ ਮਾਨ ਸਿੰਘ ਨੂੰ ਬਹੁਤ ਦੁੱਖ ਹੋਇਆ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗ ਪਏ, ਹੰਝੂ ਵਗਣ ਲੱਗੇ। ਡਾਕੀਏ ਨੂੰ ਬੈਠਾ ਦੇਖ ਕੇ ਬਾਪੂ ਇਹ ਸਮਝ ਗਿਆ ਕਿ ਕਰਮ ਸਿੰਘ ਦੇ ਸ਼ਹੀਦ ਹੋਣ ਦੀ ਗੱਲ ਲੁਕੀ ਨਹੀਂ ਰਹੀ। ਬਾਪੂ ਅਤੇ ਮਾਨ ਸਿੰਘ ਦੀਆਂ ਅੱਖਾਂ ਵਿੱਚੋਂ ਕਾਫ਼ੀ ਦੇਰ ਹੰਝੂ ਵਗਦੇ ਰਹੇ। ਮਾਨ ਸਿੰਘ ਨੇ ਕਿਹਾ, "ਉਹਨਾਂ ਉਸ ਨੂੰ ਆਉਂਦੇ ਨੂੰ ਹੀ ਕਿਉਂ ਨਹੀਂ ਦੱਸਿਆ?" ਬਾਪੂ ਜੀ ਨੇ ਕਿਹਾ ਕਿ ਉਹਨਾਂ ਮਾਨ ਸਿੰਘ ਦੀ ਛੁੱਟੀ ਦੇ ਖ਼ਰਾਬ ਹੋਣ ਦੇ ਡਰ ਤੋਂ ਇਹ ਗੱਲ ਲੁਕਾਈ ਰੱਖੀ, ਕਿਉਂਕਿ ਉਹ ਜਾਣਦੇ ਸਨ ਕਿ ਫੌਜੀ ਨੂੰ ਛੁੱਟੀ ਬਹੁਤ ਪਿਆਰੀ ਹੁੰਦੀ ਹੈ। ਮਾਨ ਸਿੰਘ ਨੇ ਸੁਣਿਆ ਸੀ ਕਿ ਇੱਕ ਧੌਲ ਬਲਦ ਹੈ ਜੋ ਆਪਣੇ ਸਿੰਗਾਂ 'ਤੇ ਧਰਤੀ ਦਾ ਭਾਰ ਚੁੱਕੀ ਖੜ੍ਹਾ ਹੈ। ਇੱਕ ਬਲਦ ਹੈ ਜੋ ਆਪਣੇ ਸਿੰਗਾਂ 'ਤੇ ਧਰਤੀ ਦਾ ਭਾਰ ਚੁੱਕੀ ਖੜ੍ਹਾ ਰਹਿੰਦਾ ਹੈ। ਮਾਨ ਸਿੰਘ ਨੂੰ ਇਸ ਤਰ੍ਹਾਂ ਲੱਗਾ ਕਿ ਕਰਮ ਸਿੰਘ ਦਾ ਪਿਤਾ ਉਹ ਧੌਲ ਹੈ, ਉਹ ਬਲਦ ਹੈ ਜੋ ਭਾਰ ਹੇਠਾਂ ਦੱਬਿਆਂ ਹੋਣ 'ਤੇ ਵੀ ਲੋਕਾਂ ਦਾ ਭਾਰ ਚੁੱਕਣਾ ਚਾਹੁੰਦਾ ਸੀ, ਕਿ ਉਸਦੇ ਉੱਪਰ ਬਹੁਤ ਸਾਰਾ ਭਾਰ ਸੀ, ਫਿਰ ਵੀ ਉਹ ਲੋਕਾਂ ਦਾ ਭਾਰ ਚੁੱਕਣਾ ਚਾਹੁੰਦਾ ਸੀ, ਭਾਵ ਕਿ ਲੋਕਾਂ ਨੂੰ ਖੁਸ਼ ਰੱਖਣਾ ਚਾਹੁੰਦਾ ਸੀ। ਸੋ ਇਸ ਕਹਾਣੀ ਦੇ ਵਿੱਚ ਅਸੀਂ ਪੜ੍ਹਿਆ ਹੈ ਕਿ ਇੱਕ ਫੌਜੀ ਹੈ ਮਾਨ ਸਿੰਘ, ਸੌਰੀ, ਮਾਨ ਸਿੰਘ ਇੱਕ ਫੌਜੀ ਹੈ ਅਤੇ ਉਸਦਾ ਦੋਸਤ ਕਰਮ ਸਿੰਘ ਹੈ ਜੋ ਉਹ ਪਿੰਡ ਠੱਠੀ ਖਾਰਾ ਦਾ ਰਹਿਣ ਵਾਲਾ ਹੈ। ਕਰਮ ਸਿੰਘ ਦੀ ਜੋ ਹੈ ਛੁੱਟੀ ਨਹੀਂ ਹੁੰਦੀ, ਮਾਨ ਸਿੰਘ ਦੀ ਛੁੱਟੀ ਹੋ ਜਾਂਦੀ ਹੈ। ਕਰਮ ਸਿੰਘ ਆਪਣੇ ਦੋਸਤ ਮਾਨ ਸਿੰਘ ਨੂੰ ਕਹਿੰਦਾ ਹੈ ਕਿ ਜਦੋਂ ਤੈਨੂੰ ਹੁਣ ਛੁੱਟੀ ਹੋਈ ਹੈ ਤਾਂ ਤੂੰ ਸਾਡੇ ਪਿੰਡ ਠੱਠੀ ਖਾਰਾ ਵਿਖੇ ਵੀ ਹੋ ਕੇ ਆਈਂ। ਮਾਨ ਸਿੰਘ ਦਾ ਪਿੰਡ ਕਿਹੜਾ ਸੀ? ਚੂਹੜਕਾਣਾ ਸੀ, ਜੋ ਕਿ ਅੰਮ੍ਰਿਤਸਰ ਤੋਂ ਇਹਦੇ ਪਿੰਡ ਠੱਠੀ ਖਾਰਾ ਤੋਂ 50 ਕੋਹਾਂ ਤੋਂ ਵੀ ਘੱਟ ਦੂਰ ਸੀ। ਅਤੇ ਉਸਨੇ ਕਿਹਾ ਵੀ ਤੂੰ ਜਦੋਂ ਸਾਡੇ ਘਰ ਜਾਏਗਾ ਤਾਂ ਗੁਰਦੁਆਰੇ ਨਾਲ ਨਾਲ ਤੂੰ ਉੱਥੇ ਦਰਸ਼ਨ ਕਰਕੇ ਆਈਂ। ਹੁਣ ਕਰਮ ਸਿੰਘ ਨੂੰ ਸਭ ਤੋਂ ਪਹਿਲਾਂ ਕੌਣ ਮਿਲਦਾ ਹੈ? ਉਹ ਮਾਨ ਸਿੰਘ ਨੂੰ ਜਦੋਂ ਕਰਮ ਸਿੰਘ ਦੇ ਪਿੰਡ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਉਹਦਾ ਬਾਪੂ, ਭਾਵ ਕਿ ਉਹਦਾ ਫਾਦਰ ਮਿਲਦਾ ਹੈ। ਫਿਰ ਉਸਦੀ ਬੇਬੇ ਆਉਂਦੀ ਹੈ, ਉਸ ਨੂੰ ਚਾਹ ਦੇ ਕੇ ਜਾਂਦੀ ਹੈ। ਫਿਰ ਉਸਦਾ ਛੋਟਾ ਭਰਾ ਜਸਵੰਤ ਸਿੰਘ ਦੇ ਨਾਲ ਮੇਲ ਹੁੰਦਾ ਅਤੇ ਫਿਰ ਐਂਡ 'ਤੇ ਅਖੀਰ ਟਾਈਮ ਕੀ ਹੁੰਦਾ? ਉਹ ਸਾਰੇ ਗੁਰਦੁਆਰੇ ਜਦੋਂ ਘੁੰਮ ਕੇ ਆਉਂਦੇ ਹੈ ਤਾਂ ਫਿਰ ਡਾਕੀਆ ਆਉਂਦਾ। ਡਾਕੀਆ ਜੋ ਹੈ ਉਹਦੀ ਮਾਨ ਸਿੰਘ ਜੀ ਦੀ, ਸੋਰੀ, ਕਰਮ ਸਿੰਘ ਦੀ ਪੈਨਸ਼ਨ ਲੈ ਕੇ ਆਉਂਦਾ। ਤੋ ਫਿਰ ਪਤਾ ਲੱਗ ਜਾਂਦਾ ਉਹਨੂੰ ਕਿ ਕਰਮ ਸਿੰਘ ਸ਼ਹੀਦ ਹੋ ਗਿਆ ਹੈ। ਤਾਂ ਫਿਰ ਉਹ ਕਹਿੰਦਾ ਹੈ ਕਿ ਤੁਸੀਂ ਮੈਨੂੰ, ਫੈਮਿਲੀ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਪਹਿਲੇ ਕਿਉਂ ਨਹੀਂ ਦੱਸਿਆ ਕਿ ਕਰਮ ਸਿੰਘ ਸ਼ਹੀਦ ਹੋ ਗਿਆ ਹੈ? ਤਾਂ ਫਿਰ ਉਹਦਾ ਫੈਮਿਲੀ ਕਹਿੰਦੀ ਉਹਦੀ ਕਿ ਅਸੀਂ ਚਾਹੁੰਦੇ ਸੀ ਕਿ ਤੁਹਾਡੀ ਛੁੱਟੀ ਖਰਾਬ ਨਾ ਹੋਏ, ਕਿਉਂਕਿ ਇੱਕ ਫੌਜੀ ਨੂੰ ਆਪਣੀ ਛੁੱਟੀ ਬਹੁਤ ਪਿਆਰੀ ਹੁੰਦੀ ਹੈ। ਤਾਂ ਮਾਨ ਸਿੰਘ ਨੂੰ ਇੰਝ ਲੱਗਿਆ ਕਿ ਜਿਵੇਂ ਉਹਦਾ ਕਰਮ ਸਿੰਘ ਦਾ ਫਾਦਰ ਜੋ ਹੈ, ਪਿਤਾ ਹੈ ਜੋ, ਉਹ ਇੱਕ ਬਲਦ ਦੀ ਤਰ੍ਹਾਂ ਹੈ ਜਿਸ ਨੇ ਆਪਣੇ ਸਿੰਗਾਂ ਦੇ ਉੱਤੇ ਸਾਰੀ ਧਰਤੀ ਦਾ ਭਾਰ ਚੁੱਕਿਆ ਹੋਇਆ ਹੈ। ਜਿਵੇਂ ਕਿ ਉਸਨੇ ਇਹ ਕਰਮ ਸਿੰਘ ਦੇ ਸ਼ਹੀਦ ਹੋਣ ਦੀ ਖਬਰ ਨੂੰ ਛੁਪਾ ਕੇ ਆਪਣੇ ਦਿਲ ਵਿੱਚ ਰੱਖਿਆ ਹੋਇਆ ਸੀ ਅਤੇ ਮਾਨ ਸਿੰਘ ਨੂੰ ਖੁਸ਼ ਕਰਨ ਲਈ ਉਹ ਪ੍ਰਬੰਧ ਕਰ ਰਿਹਾ ਸੀ। ਤੋ ਮਾਨ ਸਿੰਘ ਨੂੰ ਇਸ ਤਰ੍ਹਾਂ ਲੱਗਿਆ ਕਿ ਕਰਮ ਸਿੰਘ ਦਾ ਪਿਤਾ ਉਹ ਧੌਲ ਸੀ, ਉਹ ਬਲਦ ਸੀ ਜੋ ਭਾਰ ਹੇਠਾਂ ਦੱਬਿਆ ਹੋਣ 'ਤੇ ਵੀ ਲੋਕਾਂ ਦਾ ਭਾਰ ਚੁੱਕਣਾ ਚਾਹੁੰਦਾ ਸੀ। ਸੋ ਗਾਇਜ਼, ਇਹ ਕਹਾਣੀ ਸੀ ਆਪਣੀ ਧਰਤੀ ਹੇਠਲਾ ਬਲਦ, ਜੋ ਕਿ ਕੁਲਵੰਤ ਸਿੰਘ ਵਿਰਕ ਦੀ ਲਿਖੀ ਹੋਈ ਹੈ। ਇਹ ਕਹਾਣੀ ਕਾਫੀ ਇੰਪੋਰਟੈਂਟ ਹੈ। ਆਸ ਕਰਦੀ ਹਾਂ ਕਿ ਤੁਹਾਨੂੰ ਪਸੰਦ ਆਈ ਹੋਵੇਗੀ।